ਕਈ ਸ਼ੂਟ 'ਤੇ ਵੀ ਇੱਦਾਂ ਦੇ ਟੱਕਰ ਜਾਂਦੇ ਨੇ, ਕੁੜੀਆਂ ਦਾ Nzaiz faida ਚੱਕਦੇ ਆ। ਪਲੀਜ਼ ਨਾ ਕਰਿਆ ਕਰੋ, ਕਿਸੇ ਦੀ ਮਜ਼ਬੂਰੀ ਦਾ ਫਾਇਦਾ ਨਾ ਚੱਕਿਆ ਕਰੋ, ਕਿਉਂਕਿ ਉਹ ਵਾਹਿਗੁਰੂ ਸਾਰਾ ਕੁਝ ਦੇਖਦਾ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ? ਤੇ ਅੱਜ ਅਸੀਂ Arsh Daroli ਚੈਨਲ ਤੋਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਸਾਡੇ ਨਾਲ ਬਹੁਤ ਹੀ ਫੇਮਸ ਐਕਟਰ ਪ੍ਰਵੀਨ ਜੀ ਬੈਠੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਸੁਣਾਓ?
ਤੇ ਜਿਹੜਾ ਤੁਸੀਂ ਸ਼ਾਰਟ ਫਿਲਮਾਂ ਜਾਂ ਪੰਜਾਬੀ ਗਾਣਿਆਂ ਦੇ ਵਿੱਚ ਕੰਮ ਕਰਦੇ ਹੋ, ਕਿੰਨੇ ਟਾਈਮ ਤੋਂ ਕਰ ਰਹੇ ਹੋ?
ਮੈਨੂੰ ਹੋ ਗਏ ਜੀ 3-4 ਸਾਲ ਕੰਮ ਕਰਦੇ ਨੂੰ।
4 ਸਾਲ ਹੋ ਗਏ।
ਹਾਂਜੀ।
ਚਲੋ ਵਧੀਆ, ਕਿੱਦਾਂ ਦਾ ਸਫ਼ਰ ਰਿਹਾ ਫਿਰ?
ਬਸ ਠੀਕ ਜਿਹਾ ਵੀ ਰਿਹਾ, ਕਈ ਇੱਦਾਂ ਦਾ ਵੀ ਹੋਇਆ ਹੈ ਨਾ, ਕਈਆਂ ਦੇ ਵਿੱਚ ਸਾਡਾ ਮੰਨ ਕੇ ਚੱਲੋ ਵੀ ਪੇਮੈਂਟ ਦਾ ਵੀ ਚੱਕਰ ਪੈ ਜਾਂਦਾ ਹੈ ਨਾ, ਕਈਆਂ ਦੇ ਪਾਸੇ ਮਨ ਵੀ ਔਖਾ ਜਿਹਾ ਹੋ ਜਾਂਦਾ ਸੀਗਾ ਵੀ ਨਹੀਂ ਆਪਾਂ ਬਾਅਦ 'ਚੋਂ ਕੰਮ ਕਰਨਾ ਹੀ ਹੈ ਨਹੀਂ, ਛੱਡ ਦੇਣਾ। ਅਤੇ ਫਿਰ ਉੱਦਾਂ ਹੀ ਹੈ ਨਾ ਵੀ ਤੁਹਾਨੂੰ ਪਤਾ ਕਬੀਲਦਾਰੀਆਂ ਘਰ ਦੀਆਂ ਇਹੋ ਜਿਹੀਆਂ ਹੁੰਦੀਆਂ ਨੇ, ਫਿਰ ਕਰਨਾ ਪੈ ਜਾਂਦਾ।
ਤਾਂ ਬਾਕੀ ਤੁਸੀਂ 4 ਸਾਲਾਂ ਵਿੱਚ ਕਿੰਨੇ ਕੁ ਚੈਨਲਾਂ 'ਤੇ ਕੰਮ ਕਰ ਚੁੱਕੇ ਹੋ?
ਮੈਨੂੰ ਤਾਂ ਇਹ ਹੋ ਗਿਆ ਘੱਟੋ ਘੱਟ 50 ਤੋਂ ਪਲੱਸ ਹੋ ਗਏ ਹੋਣਗੇ, ਬਾਕੀ ਤਾਂ ਜਿੰਨਾ ਕੁ ਮੇਰੇ ਦਿਮਾਗ 'ਚ ਆ।
ਠੀਕ ਹੈ। ਇਸ ਲਾਈਨ ਵਿੱਚ ਕੰਮ ਕਰਨ ਵਾਸਤੇ ਤੁਸੀਂ ਕੀ ਸੋਚ ਕੇ ਆਏ ਸੀ?
ਬਸ ਪਹਿਲਾਂ ਤਾਂ ਮੈਂ ਸ਼ੌਂਕ ਵਜੋਂ ਆ ਗਈ ਸੀਗੀ ਛੋਟੇ ਹੁੰਦੇ ਨਾ।
ਵੀ ਆਪਣਾ ਸ਼ੌਂਕ ਸੀ ਵੀ ਪੂਰਾ ਕਰ ਲਾਂ ਮੈਂ।
ਹਾਂ, ਪਹਿਲਾਂ ਸ਼ੌਂਕ ਸੀਗਾ, ਹੁਣ ਮਜਬੂਰੀਆਂ ਬਣ ਗਈਆਂ। ਅਤੇ ਮੈਨੂੰ ਇਹ ਸੀਗਾ ਪਹਿਲਾਂ ਵੀ ਜਦੋਂ ਮੈਂ ਟੀਵੀਆਂ ਦੇ ਵਿੱਚ ਜਾਂ ਸੀਰੀਅਲ ਦੇ ਵਿੱਚ ਕੋਈ ਕਿਸੇ ਨੂੰ ਦੇਖਦੀ ਹੈ ਨਾ, ਮੈਨੂੰ ਇਹ ਹੁੰਦਾ ਸੀਗਾ ਵੀ ਮੈਂ ਵੀ ਇੱਦਾਂ ਹੀ ਕੰਮ ਕਰਾਂ ਹੈ ਨਾ, ਵੀ ਮੈਂ ਵੀ ਟੀਵੀਆਂ 'ਚ ਆਵਾਂ ਜਾਂ ਵੀ ਮੈਂ ਵੀ ਮਤਲਬ ਫੇਮਸ ਹੋਣਾ ਸੀਗਾ। ਮਤਲਬ ਉੱਦਾਂ ਦਾ ਮੈਨੂੰ ਕੋਈ ਮੈਟਰ ਨਹੀਂ ਸੀਗਾ, ਪੈਸੇ ਪੂਸੇ ਵੱਲੋਂ ਮੈਨੂੰ ਕੋਈ ਉਹ ਨਹੀਂ ਸੀਗਾ। ਹੁਣ ਥੋੜ੍ਹੇ ਜਿਹੇ ਘਰਦਿਆਂ ਹਾਲਾਤ ਥੋੜ੍ਹੇ ਇੱਦਾਂ ਦੇ ਹੋ ਗਏ ਨੇ, ਜਿਹੜਾ ਕਿ ਮੈਨੂੰ ਹੁਣ ਇਹ ਕੰਮ ਦੇ ਨਾਲ ਨਾਲ ਹੀ ਮੇਰਾ ਸ਼ੌਂਕ ਵੀ ਪੂਰਾ ਹੋ ਰਿਹਾ ਅਤੇ ਮੇਰੇ ਘਰ ਦਾ ਖਰਚਾ ਵੀ ਚੱਲ ਰਿਹਾ।
ਚਲੋ ਵੈਸੇ ਮੈਨੂੰ ਪੁੱਛਣਾ ਤਾਂ ਨਹੀਂ ਚਾਹੀਦਾ ਪ੍ਰਵੀਨ ਜੀ ਇੱਦਾਂ ਦੀ ਗੱਲ, ਪਰ ਘਰ ਦੇ ਹਾਲਾਤ ਕਿੱਦਾਂ ਦੇ ਨੇ ਹੁਣ? ਤੁਸੀਂ ਕੰਮ ਕਰ ਰਹੇ ਹੋ ਲਗਾਤਾਰ, ਫਿਰ ਵੀ ਕਿੱਦਾਂ ਦੇ ਹਾਲਾਤ ਨੇ? ਮਹੀਨੇ 'ਚ ਕਿੰਨੇ ਦਿਨ ਸ਼ੂਟ ਕਰਦੇ ਹੋ, ਕਿੰਨੇ ਦਿਨ ਘਰ ਦੇ ਨੂੰ ਟਾਈਮ ਦਿੰਦੇ ਹੋ?
ਬਸ ਕਈ ਵਾਰ ਤਾਂ ਕੰਮ ਲਗਾਤਾਰ ਹੀ ਆ ਜਾਂਦਾ ਵੀ ਮਹੀਨਾ ਵਿਹਲਾ ਵੀ ਨਹੀਂ ਹੁੰਦੇ ਹੈਗੇ ਗੇ, ਅਤੇ ਕਿਤੇ ਕਿਤੇ ਐਵੇਂ ਹੁੰਦਾ ਵੀ ਮਹੀਨੇ 'ਚ ਇੱਕ ਨਾ ਅੱਧਾ ਸ਼ੂਟ ਮਸਾਂ ਆਉਂਦਾ ਅਤੇ ਥੋੜ੍ਹਾ ਜਿਹਾ ਘਰ ਦਾ ਵੀ ਹੱਥ ਟਾਈਟ ਹੋ ਜਾਂਦਾ ਆ, ਫਿਰ ਐਂ ਹੋ ਜਾਂਦਾ ਗਾ ਵੀ ਵਿਹਲੇ ਕੀ ਕਰਾਂਗੇ, ਕਿਸੇ ਹੋਰ ਕੰਮ ਪਾਸੇ ਲੱਗ ਜਾਂਦੇ ਹਾਂ। ਫਿਰ ਸ਼ੂਟ ਆ ਜਾਂਦਾ, ਫਿਰ ਕੋਈ ਉਮੀਦ ਜਿਹੀ ਜਾਗ ਜਾਂਦੀ ਆ ਵੀ ਆਪਾਂ ਚੱਲ ਸ਼ੂਟ ਕਰਾਂਗੇ। ਇੱਧਰੋਂ ਆਪਾਂ ਨੂੰ ਉਨੇ ਪੈਸੇ ਬਣਦੇ ਨਹੀਂ ਹੈਗੇ ਜਦੋਂ ਆਪਾਂ ਮਹੀਨਾ ਲਾਉਂਦੇ ਹਾਂ, ਕਈ ਵਾਰ ਮਹੀਨੇ ਦੇ ਵੀ ਆਪਾਂ ਨੂੰ ਪੈਸੇ ਨਹੀਂ ਦਿੰਦੇ ਹੈਗੇ ਟਾਈਮ ਨਾਲ।
ਵੈਸੇ ਜੇ ਇੱਕ ਆਪਾਂ ਮੋਟੀ ਜਿਹੀ ਗੱਲ ਕਰੀਏ, ਜੇ ਆਪਣਾ ਸ਼ੂਟਿੰਗ ਲਾਈਨ ਵਿੱਚ ਜੇ ਮਹੀਨਾ ਜਾਂ 25 ਦਿਨ ਕੰਮ ਲਗਾਤਾਰ ਚੱਲਦਾ ਤਾਂ 30 ਤੋਂ 35 ਹਜ਼ਾਰ ਰੁਪਇਆ ਤਾਂ ਬਣ ਜਾਂਦਾ, ਜਿਹਦੇ 'ਚ ਆਉਣ ਜਾਣ ਦਾ ਖਰਚਾ ਲਾ ਲਓ 4-5 ਹਜ਼ਾਰ ਰੁਪਈਆ।
ਹੂੰ। ਹਾਂਜੀ ਹਾਂਜੀ, ਆਰਾਮ ਨਾਲ। ਹਾਂਜੀ, ਉਹ ਤਾਂ ਨੋਰਮਲ ਹੁੰਦਾ।
ਤਾਂ
ਹੁਣ ਤੁਹਾਨੂੰ ਪਤਾ ਹੀ ਆ ਕੱਪੜੇ ਲੀੜੇ ਹੋ ਗਏ ਹੈ ਨਾ, ਅਗਲਾ ਤਾਂ ਜਰਕ ਨੇ ਕਹਿ ਦਿੰਦਾ ਵੀ ਅਰੇਂਜ ਕਰੋ ਬਈ, ਪੰਜ ਸੂਟਾਂ ਦਾ ਕਰ ਲਓ, ਸੱਤ ਦਾ ਕਰ ਲਓ।
ਹੂੰ
ਹੁਣ ਉਹਨਾਂ ਦੇ ਸਿਲਾਈ ਵੀ ਹੋ ਜਾਂਦੀ ਆ 500-700 ਦਾ ਸੂਟ। ਹੁਣ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਵੀ ਕਿੰਨਾ ਮਹਿੰਗਾਈ ਹੋ ਰਹੀ ਹੈਗੀ ਹੈ ਨਾ।
ਹੂੰ ਰਿਚ ਵੀ ਲੈਣੇ ਪੈਂਦੇ ਨੇ, ਕਿਉਂਕਿ ਆਪਣਾ ਸੀਨ ਜਿੱਦਾਂ ਦਾ ਹੁੰਦਾ ਉੱਦਾਂ ਦੇ ਸੂਟ।
ਹਾਂਜੀ। ਹਾਂਜੀ, ਉਸ ਹਿਸਾਬ ਨਾਲ ਉਹ ਕਰਨਾ ਪੈਂਦਾ।
ਚਲੋ ਤੇ ਅੱਗੇ ਆਉਣ ਵਾਲੇ ਸਮੇਂ ਬਾਰੇ ਕੀ ਸੋਚਿਆ?
ਹਜੇ ਤਾਂ ਫਿਲਹਾਲ ਕੁਛ ਵੀ ਨਹੀਂ, ਹਜੇ ਤਾਂ ਮਿਹਨਤ ਚੱਲਦੀ ਪਈ ਆ, ਜਾਰੀ।
ਸਟਰਗਲ ਚੱਲ ਰਿਹਾ।
ਹਾਂਜੀ, ਜਾਰੀ ਆ ਹਜੇ ਤਾਂ।
ਦੋਸਤੋ, ਇਹ ਪ੍ਰਵੀਨ ਸਾਡੇ ਨਾਲ ਕਾਫੀ ਟਾਈਮ ਤੋਂ ਕੰਮ ਕਰ ਰਹੀ ਹੈ, ਮੇਰੇ ਹਿਸਾਬ ਨਾਲ 2 ਸਾਲਾਂ ਤੋਂ। ਬਹੁਤ ਵਧੀਆ ਨੇਚਰ ਦੀ ਕੁੜੀ ਹੈ, ਕਿਉਂਕਿ ਸਾਡੇ ਕੋਲ ਕੁੜੀਆਂ ਕਾਫੀ ਆਉਂਦੀਆਂ ਨੇ ਕੰਮ ਕਰਨ ਵਾਸਤੇ, ਅਸੀਂ ਵੀ ਸ਼ਾਰਟ ਫਿਲਮਾਂ ਬਣਾਉਂਦੇ ਹਾਂ, ਪਰ ਇਹਨਾਂ ਦੇ ਜਿਹੜਾ ਮਤਲਬ ਸ਼ੁਰੂ ਸ਼ੁਰੂ ਥੋੜ੍ਹਾ ਜਿਹਾ ਐਟੀਟਿਊਡ ਕੀਤਾ ਸੀ ਇਹਨਾਂ ਨੇ, ਚਲੋ ਅਸੀਂ ਕੱਢ ਦਿੰਦੇ ਹੁੰਦੇ ਹਾਂ ਬਾਅਦ 'ਚ 2-3 ਦਿਨਾਂ ਬਾਅਦ, ਅਤੇ ਉਸ ਤੋਂ ਬਾਅਦ ਸੈੱਟ ਰਹੀ ਹੈ ਵੀ ਹੁਣ ਇਹ ਜਦੋਂ ਆਉਂਦੀ ਹੈ ਇਹ ਆਪਣੇ ਘਰ ਸਮਝ ਕੇ ਇੱਥੇ ਰਹਿੰਦੀ ਹੈ, ਮਤਲਬ ਕਿਉਂਕਿ ਫਿਰ ਜਦੋਂ ਟੀਮ ਬਣ ਜਾਂਦੀ ਹੈ ਬਾਈ ਜੀ, ਫਿਰ ਸਾਰੇ ਕੰਮ ਵੀ ਕਰਨੇ ਪੈਂਦੇ ਨੇ, ਭਾਂਡੇ ਧੋਣੇ, ਆਪਣਾ ਰੋਟੀ ਪਾਣੀ ਦਾ, ਸਾਰੀ ਟੀਮ ਨਾਲ ਮਿਲ ਕੇ ਜੋ ਵੀ ਕੰਮ, ਅਤੇ ਬਹੁਤ ਵਧੀਆ ਹੈ। ਬਾਕੀ ਇਹਨਾਂ ਦੀ ਇੰਸਟਾਗ੍ਰਾਮ ID ਅਸੀਂ ਦੇ ਦਾਂਗੇ ਉੱਪਰ, ਇਹਨੂੰ ਫੋਲੋ ਜ਼ਰੂਰ ਕਰਿਓ। ਅਤੇ ਉਸ ਤੋਂ ਬਾਅਦ ਜਿਹੜੇ ਸ਼ੋਰਟ ਫਿਲਮਾਂ ਬਣਾਉਂਦੇ ਨੇ ਬਾਈ, ਵੱਧ ਤੋਂ ਵੱਧ ਇਹ ਕੁੜੀ ਨੂੰ ਕੰਮ ਦਿਓ, ਤਾਂ ਕਿ ਜਿਹੜਾ ਆਰਟਿਸਟ ਹੁੰਦਾ ਉਹਨੂੰ ਉਮੀਦ ਹੁੰਦੀ ਹੈ ਕੰਮ ਦੀ ਕਿ ਮੈਨੂੰ ਕਿਤੇ ਨਾ ਕਿਤੇ ਕੰਮ ਮਿਲਦਾ ਰਹੇ ਲਗਾਤਾਰ। ਫੇਮਸ ਤਾਂ ਚਲੋ ਉਹਨੇ ਹੋਣਾ ਹੀ ਹੁੰਦਾ, ਉਹ ਵਾਹਿਗੁਰੂ ਨੇ ਕਰਨਾ ਹੈ, ਬਾਕੀ ਘਰ ਦਾ ਖਰਚਾ ਚੱਲਦਾ ਰਹਿੰਦਾ, ਕਿਉਂਕਿ ਆਰਟਿਸਟ ਨੂੰ ਇਹੀ ਉਮੀਦ ਹੁੰਦੀ ਹੈ, ਕਿਉਂਕਿ ਹੋਰ ਕੋਈ ਚਾਰਾ ਹੀ ਨਹੀਂ ਹੁੰਦਾ, ਨਾ ਉਹ ਆਰਟਿਸਟ ਹੋਰ ਕੋਈ ਕੰਮ ਕਰ ਸਕਦਾ।
ਹਾਂਜੀ, ਇਹ ਤਾਂ ਹੈ।
ਬਹੁਤ ਬਹੁਤ ਧੰਨਵਾਦ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਇੱਦਾਂ ਹੀ ਕੰਮ ਕਰਦੇ ਰਹੋ। ਅਤੇ ਬਾਕੀ ਬਲੈਕ ਲਾਈਫ ਟੀਮ 'ਤੇ ਜਦੋਂ ਕੰਮ ਤੁਹਾਨੂੰ ਕਿਵੇਂ ਲੱਗਿਆ ਸਾਡੇ ਨਾਲ ਕੰਮ ਕਰਕੇ?
ਬਹੁਤ ਵਧੀਆ ਜੀ, ਐਵੇਂ ਲੱਗਦਾ ਹੀ ਨਹੀਂ ਹੈਗਾ ਗਾ ਵੀ ਆਪਾਂ ਕਿਸੇ ਹੋਰ ਨਾਲ ਕੰਮ ਕਰ ਰਹੇ ਹਾਂ ਜਾਂ ਹੈ ਨਾ, ਐਵੇਂ ਜਿਹਾ ਲੱਗਦਾ ਵੀ ਕਿ ਆਪਣੀ ਫੈਮਿਲੀ ਜੀ ਆ ਹੈ ਨਾ, ਆਪਣੇ ਭੈਣ ਭਰਾ ਸਾਰੇ ਇੱਕੋ ਜਿਹੇ ਹੈ ਨਾ। ਹੁਣ ਤੁਹਾਨੂੰ ਪਤਾ ਇੱਕ ਸ਼ੂਟ ਕਰਦੇ ਹਾਂ ਜਦੋਂ ਆਪਾਂ ਕੋਈ ਚੀਜ਼ ਆਪਾਂ ਸਿੱਖਿਆ ਦੇਣ ਵਾਸਤੇ ਕਰਦੇ ਹਾਂ ਹੈ ਨਾ, ਵੀ ਕਿਸੇ ਨੂੰ ਕੋਈ ਮੈਸੇਜ ਦੇਣਾ, ਕੋਈ ਜਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਨੇ ਅੱਜ ਦੇ ਟਾਈਮ 'ਚ ਦੁਨੀਆ ਦੇ ਹੈ ਨਾ, ਉਸ ਹਿਸਾਬ ਨਾਲ ਆਪਾਂ ਦਿਖਾਉਂਦੇ ਹਾਂ, ਉਹ ਇੱਕ ਸਾਡਾ ਇੱਕ ਮੈਸੇਜ ਹੁੰਦਾ। ਉਹਦੇ ਵਿੱਚ ਆਪਾਂ ਵਧੀਆ ਕਿਰਦਾਰ ਵੀ ਨਿਭਾਉਣਾ ਅਤੇ ਮਾੜਾ ਵੀ। ਉਹਦੇ ਵਿੱਚ ਲੋਕ ਕਈ ਇੱਦਾਂ ਦੇ ਹੁੰਦੇ ਨੇ, ਕੋਈ ਸਮਝ ਜਾਂਦੇ ਨੇ, ਕਈ ਨਹੀਂ ਸਮਝਦੇ ਹੈਗੇ।
ਹੂੰ
ਹੁਣ ਉਹਨਾਂ ਨੂੰ ਤਾਂ ਆਪਾਂ ਕੀ ਕਹਿ ਸਕਦੇ ਹਾਂ, ਬਸ ਇੱਕ ਇੰਨਾ ਕੁ ਕਹਿ ਸਕਦੇ ਹਾਂ ਵੀ ਕੁੜੀਆਂ ਦੀ ਇੱਜ਼ਤ ਕਰਿਆ ਕਰੋ ਹੈ ਨਾ, ਜਿੱਥੇ ਵੀ ਜਾਂਦੀਆਂ ਨੇ ਹੈ ਨਾ। ਕਈ ਇੱਦਾਂ ਦੇ ਹੁੰਦੇ ਨੇ, ਕਈ ਸ਼ੂਟ 'ਤੇ ਵੀ ਇੱਦਾਂ ਦੇ ਟੱਕਰ ਜਾਂਦੇ ਨੇ, ਪਰ ਕਹਿਣਾ ਨਹੀਂ ਚਾਹੀਦਾ। ਕਈ ਸ਼ੂਟ 'ਤੇ ਵੀ ਇੱਦਾਂ ਦੇ ਟੱਕਰ ਜਾਂਦੇ ਨੇ, ਕੁੜੀਆਂ ਦਾ Nzaiz faida ਚੱਕਦੇ ਆ। ਪਲੀਜ਼ ਨਾ ਕਰਿਆ ਕਰੋ, ਕਿਸੇ ਦੀ ਮਜ਼ਬੂਰੀ ਦਾ ਫਾਇਦਾ ਨਾ ਚੱਕਿਆ ਕਰੋ, ਕਿਉਂਕਿ ਉਹ ਵਾਹਿਗੁਰੂ ਸਾਰਾ ਕੁਝ ਦੇਖਦਾ।
ਹੂੰ ਸਹੀ ਗੱਲ ਹੈ ਜੀ, ਬਹੁਤ ਵਧੀਆ ਲੱਗਿਆ ਜੀ, ਸਪੋਰਟ ਕਰਿਓ ਸਾਰੇ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।